ਚਲੋ, ਮੈਂ ਸੋਚਿਆ ਅੱਜ ਕਿਉਂ ਨਾ ਤੁਹਾਨੂੰ ਕਰੇਲਿਆਂ ਦਾ ਜੂਸ ਹੀ ਪਿਲਾਇਆ ਜਾਵੇ। ਵੈਸੇ ਤਾਂ ਕੜੱਤਣ ਵਾਲਾ ਹੁੰਦਾ, ਲੇਕਿਨ ਇਹਦੇ ਫਾਇਦੇ ਬਹੁਤ ਆ। ਸੌਖਾ ਹੀ ਹੈ, ਬਸ ਥੋੜ੍ਹਾ ਜਿਹਾ ਛਿਲਕੇ ਤਾਂ ਤੁਸੀਂ ਬੀਜ ਇਹਦੇ ਕੱਢ ਲੈਣੇ ਆ, ਤਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਇਹਨੂੰ ਥੋੜ੍ਹਾ ਪੁਣ ਲੈਣਾ, ਤਾਂ ਕਿ ਜੇ ਇਹਦੇ ਵਿੱਚ ਕੁਛ ਐਕਸਟਰਾ ਕੋਈ ਬੀ ਜਾਂ ਕੁਛ ਇੱਦਾਂ ਦਾ ਰਹਿ ਗਿਆ ਤਾਂ ਉਹ ਫਿਰ ਸਟ੍ਰੇਨਰ 'ਚ ਰਹਿ ਜਾਂਦਾ ਹੈ ਨਾ। ਅਤੇ ਜਿਨ੍ਹਾਂ ਨੂੰ ਡਾਇਬਟੀਜ਼ ਹੈਗੀ ਹੈ, ਬੀ ਪੀ 'ਚ ਪ੍ਰੋਬਲਮ ਹੈ, ਜੇ ਰੈਗੂਲਰ ਪੀਣ ਲੱਗ ਜਾਣ ਤਾਂ ਇਨਸੁਲਿਨ ਪ੍ਰੋਪਰ ਵਰਕ ਕਰਨ ਲੱਗ ਜਾਂਦੀ ਆ, ਪੈਨਕ੍ਰੀਆਜ਼ ਐਕਟੀਵੇਟ ਹੋ ਜਾਂਦੀ ਆ। ਅਤੇ ਮੇਰਾ ਖੁਦ ਦਾ ਫਸਟ ਐਕਸਪੀਰੀਅੰਸ ਸੀ ਵਿਦ ਕਰੇਲਾ ਜੂਸ। ਅਤੇ ਮਤਲਬ ਜਸਟ ਤੁਸੀਂ ਇਹ ਕਹਿ ਸਕਦੇ ਆ ਕਿ ਖਾਣ ਪੀਣ 'ਚ ਜਾਂ ਪੀਣ ਲੱਗੇ ਹਲਕਾ ਜਿਹਾ ਕੜੱਤਣ ਮਹਿਸੂਸ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਗੰਨੇ ਦੇ ਰਸ ਵਾਂਗਰ ਲੱਗਦਾ ਹੈ ਅਤੇ ਸਵਾਦ ਸਵਾਦ 'ਚ ਪੀ ਵੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਸੇਂਧਾ ਨਮਕ ਪਾਓ ਵਿੱਚ, ਕਾਲੀ ਮਿਰਚ ਪਾਓ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਓ ਅਤੇ ਬੜਾ ਵਧੀਆ। ਵੈਸੇ ਮੇਰੇ ਕਾੜ੍ਹੇ ਦਾ ਟਾਈਮ ਸੀ। ਅਤੇ ਇੱਕ ਹੋਰ ਮੈਂ ਤੁਹਾਨੂੰ ਨੋਟ ਕਰ ਦਿੰਦੀ ਹਾਂ, ਇਹਨੂੰ ਖਾਲੀ ਪੇਟ ਹੀ ਪੀਣਾ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਖਾਲੀ ਪੇਟ ਕੀ ਕੀ ਪੀਏ, ਤਾਂ ਜੋ ਵੀ ਚੀਜ਼ਾਂ ਖਾਲੀ ਪੇਟ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸੀਆਂ ਹੁੰਦੀਆਂ, ਉਹ 'ਚ ਅੱਧੇ ਅੱਧੇ ਘੰਟੇ ਦਾ ਗੈਪ ਪਾ ਲਿਆ ਕਰੋ। ਜਿਵੇਂ ਮੈਂ ਪਹਿਲਾਂ ਕਾੜ੍ਹਾ ਪੀਤਾ ਅਤੇ ਉਹ ਤੋਂ ਅੱਧੇ ਘੰਟੇ ਬਾਅਦ ਜਿਹੜਾ ਸੀਗਾ ਮੈਂ ਇਹ ਜੂਸ ਪੀ ਲਿਆ, ਅਤੇ ਤੋਂ ਅੱਧੇ ਘੰਟੇ ਬਾਅਦ ਮੈਂ ਖਾਣਾ ਖਾ ਲਿਆ। ਅਤੇ ਤੁਸੀਂ ਵੀ ਇੱਦਾਂ ਹੀ ਆਪਣੀ ਰੂਟੀਨ ਨੂੰ ਫੋਲੋ ਕਰ ਸਕਦੇ ਹੋ। ਕੋਈ ਵੀ ਚੀਜ਼ਾਂ ਜਿਹੜੀਆਂ ਖਾਲੀ ਪੇਟ ਦੱਸੀ ਜਾਂਦੀਆਂ, ਉਹ 'ਚ ਅੱਧੇ ਅੱਧੇ ਘੰਟੇ ਦਾ ਗੈਪ ਪਾ ਲਿਆ ਕਰੋ। ਪੀਓ, ਇੰਜੋਏ ਕਰੋ ਅਤੇ ਨਾਲੇ ਇਹ ਤੋਂ ਡਰਨਾ ਨਹੀਂ।